ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਅੱਜ ਦੇ ਵੀਡੀਓ ਦੇ ਵਿੱਚ। SCERT Punjab ਨੇ ਇੱਕ ਨਵਾਂ ਲੈਟਰ ਜਾਰੀ ਕੀਤਾ ਹੈ 6/10/2025 ਦਾ, ਜਿਹਦੇ ਵਿੱਚ ਬਲਾਕ ਤੇ ਜ਼ਿਲ੍ਹਾ ਪੱਧਰੀ Science Drama ਪ੍ਰਤੀਯੋਗਿਤਾ 2025 ਦੇ ਬਾਰੇ ਲਿਖਿਆ ਹੈ। ਇਹਦੇ ਵਿੱਚ National Science Centre, National Council of Science Museum, Ministry of Culture, Government of India, New Delhi, ਇਹਨਾਂ ਨੇ 6ਵੀਂ ਤੋਂ 10ਵੀਂ ਤੱਕ ਵਿਦਿਆਰਥੀਆਂ ਲਈ ਉੱਤਰ ਭਾਰਤ ਨੈਸ਼ਨਲ Science Drama ਪ੍ਰਤੀਯੋਗਿਤਾ 25-26 ਮਿਤੀ 1 ਤੇ 2 ਦਸੰਬਰ 2025 ਨੂੰ ਰਾਸ਼ਟਰੀ ਵਿਗਿਆਨ ਕੇਂਦਰ ਦਿੱਲੀ ਵਿਖੇ ਕਰਵਾਈ ਜਾ ਰਹੀ ਹੈ। ਇਹਦੇ ਮੁੱਖ ਥੀਮ ਤੇ ਸਬ ਥੀਮ ਇਹ ਲਿਖੇ ਗਏ ਨੇ: Women in Science, Smart Agriculture, Digital India, Empowering Lives, Hygiene for All, Green Technology। ਸੋ ਇਹਨਾਂ ਦੇ ਵਿੱਚ ਇਹਨਾਂ ਨੂੰ ਦੱਸਿਆ ਗਿਆ ਪੰਜਾਬੀ, ਹਿੰਦੀ ਦੇ ਵਿੱਚ ਵੀ। ਸੋ ਇਹਦਾ ਉਦੇਸ਼ ਹੈ ਕਿ ਬੱਚਿਆਂ ਨੂੰ ਇਨਕਰੇਜ ਕਰਨਾ, ਟੀਚਰਸ ਨੂੰ ਤੇ ਅਦਰ ਸਾਇੰਸ ਕਮਿਊਨੀਕੇਟਰ ਨੂੰ, to explore the experiment with dramatic form as mean of communication, understand effectiveness of drama as a medium and encouraging participation of youngsters to participate in creative medium. Drama the farm ਦੇ ਵਿੱਚ ਅਸੀਂ ਇੰਟਰਸਟ ਕ੍ਰੀਏਟ ਕਰਨਾ ਬੱਚਿਆਂ ਦਾ ਸਾਇੰਸ ਦੇ ਵਿੱਚ। ਬਲਾਕ ਪੱਧਰੀ ਇਹ 23/10/2025 ਨੂੰ ਵੀਰਵਾਰ, ਜ਼ਿਲ੍ਹਾ ਪੱਧਰੀ 29/10/2025 ਨੂੰ ਬੁੱਧਵਾਰ ਹੋਏਗਾ। Science Drama ਮੁਕਾਬਲੇ ਵਿੱਚ ਰੂਲ ਤੇ ਰੈਗੂਲੇਸ਼ਨ ਨਾਲ ਲਿਖੇ ਨੇ। ਇਹ ਪ੍ਰਤੀਯੋਗਿਤਾ ਅੰਗਰੇਜ਼ੀ, ਹਿੰਦੀ ਜਾਂ ਮਾਨਤਾ ਪ੍ਰਾਪਤ ਭਾਰਤੀ ਭਾਸ਼ਾ 'ਚ ਹੋ ਸਕਦੀ ਹੈ। ਸੋ ਵੱਧ ਤੋਂ ਵੱਧ ਇਹ 'ਚ 30 ਮਿੰਟ ਦਾ ਸਮਾਂ ਹੋਏਗਾ। ਰਾਸ਼ਟਰੀ ਅਵਿਸ਼ਕਾਰਕ ਅਭਿਆਨ RAA ਦੇ ਅੰਡਰ ਇਹਦੇ ਵਿੱਚ ਜਿਹੜਾ ਫੰਡ ਵੀ ਜ਼ਿਲ੍ਹਿਆਂ ਨੂੰ ਭੇਜ ਦਿੱਤੇ ਗਏ ਨੇ ਤੇ ਬਲਾਕ ਤੇ ਜ਼ਿਲ੍ਹਾ ਪੱਧਰ ਤੇ ਭੇਜੀ ਰਾਸ਼ੀ ਨੂੰ ਟਰਾਫੀਆਂ, ਸਟੇਸ਼ਨਰੀ ਇਨਾਮ ਦੇ ਤੌਰ ਤੇ, ਸਰਟੀਫਿਕੇਟ, ਰਿਫਰੈਸ਼ਮੈਂਟ, ਫਲੈਕਸ, ਵੀਡੀਓਗ੍ਰਾਫੀ ਤੇ ਹੋਰ ਖਰਚੇ ਪਾ ਸਕਦੇ ਆ। ਮੁਕਾਬਲੇ ਲਈ ਜਾਰੀ ਕੀਤੀ ਰਾਸ਼ੀ ਦਾ ਖਰਚਾ ਸਮਗਰਾ ਦੇ ਨਿਯਮਾਂ ਅਨੁਸਾਰ ਹੋਵੇਗਾ। ਬਲਾਕ ਦੇ ਵਿੱਚ ਜਿਹੜੇ ਜੇਤੂ ਵਿਦਿਆਰਥੀ ਹੈ, ਉਹਨਾਂ ਨੂੰ ਅਗਲੇਰੀ ਤਿਆਰੀ ਲਈ ਕਾਸਟਿਊਮ ਤੇ ਬੈਕਡਰੋਪ ਲਈ ਇਨਾਮੀ ਰਾਸ਼ੀ ਵੀ ਜਾਰੀ ਕੀਤੀ ਗਈ ਹੈ। ਬਲਾਕ ਪੱਧਰੀ ਪਹਿਲਾ ਇਨਾਮ 1500, ਦੂਸਰਾ 1000 ਰੁਪਏ, ਤੀਸਰਾ 500। ਜ਼ਿਲ੍ਹਾ ਪੱਧਰੀ ਪਹਿਲਾ 3100, ਫਿਰ 2100, ਫਿਰ 1100। ਵਿਦਿਆਰਥੀਆਂ ਨੂੰ ਉਚਿਤ ਜੋ ਮੌਕੇ ਤੇ ਐਕਸਪੋਜ਼ਰ ਪ੍ਰਦਰਸ਼ਨ ਲਈ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ RA ਦੇ ਅਧੀਨ ਕੋਆਰਡੀਨੇਟਰ ASG group ਦੀ ਸਹਾਇਤਾ ਲਈ ਜਾ ਸਕਦੀ ਹੈ। ਹਰੇਕ ਸਕੂਲ ਵਿੱਚੋਂ ਭਾਗ ਲੈਣ ਵਾਲੇ ਵਿਦਿਆਰਥੀ ਅਤੇ ਗਾਈਡ ਅਧਿਆਪਕ ਨੂੰ ਭਾਗ ਲੈਣਾ ਯਕੀਨੀ ਬਣਾਇਆ ਜਾਵੇ। ਭਾਗੀਦਾਰੀ ਤੋਂ ਬਿਨਾਂ ਮੁਕਾਬਲਾ ਸਥਾਨ ਤੇ ਦਰਸ਼ਕ ਦੇ ਤੌਰ ਤੇ ਦੂਸਰੇ ਵਿਦਿਆਰਥੀਆਂ ਦਾ ਹਿੱਸਾ ਬਣਾਇਆ ਜਾਣ।
ਤੇ ਉਕਤ ਮੁਕਾਬਲਿਆਂ ਨੂੰ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹਨ ਲਈ ਜ਼ਿਲ੍ਹਾ RA coordinator, DRC, BRC ਦੀ ਸਹਾਇਤਾ ਲਈ ਜਾ ਸਕਦੀ ਹੈ। ਉਕਤ ਮੁਕਾਬਲਿਆਂ ਲਈ ਢੁਕਵੇਂ ਸਥਾਨ ਤੇ ਪ੍ਰਬੰਧ ਦੀ ਜ਼ਿੰਮੇਵਾਰੀ ਬਲਾਕ ਨੋਡਲ ਅਫਸਰ BNO ਦੀ ਹੈ। ਮੁਕਾਬਲੇ ਲਈ ਸਥਾਨ ਚੁਣਿਆ ਜਾਵੇ ਜਿੱਥੇ ਪਹੁੰਚਣਾ ਆਸਾਨ ਹੋਵੇ ਤੇ ਵਿਦਿਆਰਥੀ ਪਰਫਾਰਮੈਂਸ ਲਈ ਸਟੇਜ ਵਧੀਆ ਹੋਵੇ। ਪਾਰਦਰਸ਼ਤਾ ਸੁਨਿਸ਼ਚਿਤ ਕਰਨ ਲਈ ਬਲਾਕ ਤੇ ਸਾਇੰਸ ਡਰਾਮੇ ਵਿੱਚ ਜੱਜਮੈਂਟ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਜ਼ਿਲ੍ਹਾ RA coordinator ਤੇ ASG group ਦੇ ਸਹਾਇਤਾ ਨਾਲ ਥੀਏਟਰ ਤੇ ਡਰਾਮਾ ਰੰਗਮੰਚ ਦੇ ਪਿੱਠ ਭੂਮੀ ਤੇ ਸਮਝ ਰੱਖਣ ਵਾਲੇ ਇੰਟਰ ਬਲਾਕ ਪੱਧਰ ਦੇ ਅਧਿਆਪਕਾਂ ਦੇ ਲਗਾਈ ਜਾਵੇ। ਤਿੰਨ ਯੋਗ ਅਧਿਆਪਕ ਜਾਂ ਲੈਕਚਰਾਰਾਂ ਦੀ ਡਿਊਟੀ ਲਗਾਈ ਜਾ ਸਕਦੀ ਹੈ। ਇਹਦੇ 'ਚ ਕੋਈ ਉਹਨਾਂ ਨੂੰ ਮਾਣ ਭੱਤਾ ਨਹੀਂ ਦਿੱਤਾ ਜਾਏਗਾ। ਬਲਾਕਾਂ ਦੀ ਗਿਣਤੀ ਅਨੁਸਾਰ ਬਲਾਕ ਪੱਧਰ ਦੇ ਪਹਿਲੇ ਜਾਂ ਦੋ ਸਥਾਨਾਂ 'ਤੇ ਆਉਣ ਵਾਲੀਆਂ ਟੀਮਾਂ ਨੂੰ ਜ਼ਿਲ੍ਹਾ ਪੱਧਰੀ ਮੁਕਾਬਲੇ ਲਈ ਚੁਣਿਆ ਜਾ ਸਕਦਾ ਹੈ ਤੇ ਜ਼ਿਲ੍ਹਾ ਪੱਧਰ 'ਤੇ ਪਹਿਲੇ ਸਥਾਨ 'ਤੇ ਆਉਣ ਵਾਲੇ ਵਿਦਿਆਰਥੀ ਰਾਜ ਪੱਧਰੀ ਮੁਕਾਬਲੇ 'ਚ ਹਿੱਸਾ ਲੈਣਗੇ। ਰਾਜ ਪੱਧਰੀ ਮੁਕਾਬਲੇ ਦੀਆਂ ਮਿਤੀਆਂ ਵੱਖਰੇ ਤੌਰ 'ਤੇ ਦੱਸੀਆਂ ਜਾਣਗੀਆਂ। ਜ਼ਿਲ੍ਹਾ ਪੱਧਰ 'ਤੇ ਪਹਿਲੇ ਸਥਾਨ ਵਿੱਚ ਰਹਿਣ ਵਾਲੀ ਜੇਤੂ ਟੀਮ ਦੇ ਵੇਰਵੇ ਨਾਲ ਨੱਥੀ ਫਾਰਮ ਵਿੱਚ ਭਰ ਕੇ ਮਿਤੀ 29/10 ਤੱਕ ਇਹ ਮੁੱਖ ਦਫ਼ਤਰ ਤੱਕ ਜਮ੍ਹਾਂ ਕਰਾਉਣਾ ਹੋਏਗਾ। ਰਾਜ ਪੱਧਰ 'ਤੇ ਜੇਤੂ ਦੋ ਟੀਮਾਂ ਰਾਸ਼ਟਰੀ ਸਾਇੰਸ ਸੈਂਟਰ ਨਵੀਂ ਦਿੱਲੀ ਵਿੱਚ 1 ਤੇ 2 ਦਸੰਬਰ ਨੂੰ ਜਾਣਗੀਆਂ। ਜ਼ਿਲ੍ਹਾ ਪੱਧਰੀ ਮੁਕਾਬਲਿਆਂ ਦੀ ਪਾਰਦਰਸ਼ਤਾ ਸੁਨਿਸ਼ਚਿਤ ਕਰਨ ਲਈ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਇਹਦੇ ਵਿੱਚ ਪੇਸ਼ਕਾਰੀ ਲਈ ਵਧੀਆ ਗੁਣਵੱਤਾ ਲਈ ਵੀਡੀਓਗ੍ਰਾਫੀ ਕਰਨੀ ਯਕੀਨੀ ਬਣਾਇਆ ਜਾਏ ਤੇ ਗੂਗਲ ਡਰਾਈਵ ਵਿੱਚ ਅਪਲੋਡ ਕੀਤਾ ਜਾਵੇ। ਉਕਤ ਪ੍ਰੋਗਰਾਮਾਂ ਦੀਆਂ ਬੈਕਡਰੌਪ ਸਮੇਤ ਤਸਵੀਰਾਂ ਮੁੱਖ ਦਫ਼ਤਰ ਵਿੱਚ ਹਰ ਹਾਲਤ ਸਾਂਝੀਆਂ ਕੀਤੀਆਂ ਜਾਣ। ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਪ੍ਰਤੀਯੋਗਿਤਾ ਦਾ ਮੁਕੰਮਲ ਰਿਕਾਰਡ ਰੱਖਿਆ ਜਾਵੇ। ਲੜਕੀਆਂ ਨਾਲ ਮਹਿਲਾ ਅਧਿਆਪਕ ਦੀ ਡਿਊਟੀ ਲਗਾਉਣੀ ਯਕੀਨੀ ਬਣਾਈ ਜਾਵੇ। ਸੋ ਉਪਰੋਕਤ ਜ਼ਿਲ੍ਹਾਵਾਰ ਰਾਸ਼ੀ ਜੋ ਹੈ ਜਾਰੀ ਕਰ ਦਿੱਤੀ ਗਈ ਹੈ ਤੇ ਤਾਲਮੇਲ ਦੇ ਨਾਲ ਵਰਤੀ ਜਾਏਗੀ। ਤੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ Science Drama 29 ਅਕਤੂਬਰ 2025 ਤੱਕ ਮੁਕੰਮਲ ਕਰਾ ਕੇ ਜ਼ਿਲ੍ਹਾ ਸਿੱਖਿਆ ਅਫਸਰ ਨਾਲ ਉਚਿਤ ਤਾਲਮੇਲ ਰਾਹੀਂ ਹਫ਼ਤੇ ਦੇ ਅੰਦਰ ਅੰਦਰ ਸਰਟੀਫਿਕੇਟ ਹਰ ਹਾਲਤ ਵਿੱਚ ਮੁੱਖ ਦਫ਼ਤਰ ਨਾਲ ਸਾਂਝਾ ਕਰ ਦਿੱਤਾ ਜਾਏ। ਸੋ ਇਹਦੇ ਵਿੱਚ ਅੱਗੇ ਇਹਨਾਂ ਨੇ Northern Science Drama rule and regulation ਲਿਖੇ ਹੋਏ ਆ ਤੇ ਥੀਮ ਵਗੈਰਾ ਦੁਬਾਰੇ ਫਿਰ ਲਿਖੇ ਆ ਤੇ ਸਕ੍ਰਿਪਟ ਰਾਈਟਿੰਗ ਇਹਨਾਂ ਦੀ, ਪਾਰਟੀਸਪੈਂਟਸ ਤੇ ਉਹਦੇ ਬਾਅਦ all entry must be regional, generative AI use, correct representation of science, regional language, ਇਹ ਸਾਰੇ ਨਾਲ ਰੂਲ ਲਿਖੇ ਆ ਜੀ। ਕ੍ਰਾਈਟੀਰੀਆ, ਡਰਾਮਾ ਦੀ ਪ੍ਰੈਜੈਂਟੇਸ਼ਨ ਦੇ 50 ਨੰਬਰ, ਸਾਇੰਟੀਫਿਕ ਕੰਟੈਂਟ ਦੇ 30 ਨੰਬਰ, ਇਫੈਕਟਿਵਨੈਸ ਦੇ 20 ਨੰਬਰ, ਟੋਟਲ 100 ਨੰਬਰ ਦਾ। ਸੋ ਇਸ ਤਰੀਕੇ ਦੇ ਨਾਲ ਇਹ ਹੈ ਜੀ। ਉਮੀਦ ਕਰਦਾ ਵੀਡੀਓ ਪਸੰਦ ਆਈ ਹੋਵੇਗੀ ਤੇ ਜ਼ਿਆਦਾ ਤੋਂ ਜ਼ਿਆਦਾ ਇਹ ਆਪਣੇ ਸਾਥੀਆਂ ਨੂੰ ਸ਼ੇਅਰ ਕਰ ਦਿਓ ਤੇ ਮੈਕਸਿਮਮ ਸਟੂਡੈਂਟਸ ਦੀ ਪਾਰਟੀਸਪੇਸ਼ਨ ਹੋ ਸਕੇ। Thank you very much.